ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਹੈਗਾ ਜੀ ਦੁਪਹਿਰ ਦਾ ਟਾਈਮ। ਇੱਥੇ ਦੁਪਹਿਰ ਨੂੰ ਨਾ ਸਾਡੇ ਚੁੱਲ੍ਹੇ ਤੇ ਛਾਂ ਆ ਜਾਂਦੀ ਹੈ। ਚਲੋ ਚੁੱਲ੍ਹੇ ਦਾ ਤਾਂ ਸੇਕ ਹੋਊਗਾ ਹੀ। ਹੁਣ ਆਪਾਂ ਬਣਾ ਰਹੇ ਹਾਂ ਜੀ ਗੋਭੀ ਦਾ ਪਰੌਂਠਾ ਚਾਹ ਦੇ ਨਾਲ। ਤੇ ਸਵੇਰੇ ਸਵੇਰੇ ਚੜ੍ਹਦੀ ਇੱਥੇ ਬਹੁਤ ਸੋਹਣੀ ਧੁੱਪ ਆਉਂਦੀ ਹੈ, ਫਿਰ ਤਾਂ ਆਹ ਮਤਲਬ ਕਿ ਇਸ ਤਰ੍ਹਾਂ ਇੱਧਰ ਬਰਾਂਡੇ ਦੀ ਛਾਂ ਹੋ ਜਾਂਦੀ ਹੈ ਬਾਰਾਂ ਵਜੇ ਤੋਂ ਬਾਅਦ। ਡੈਡੀ ਦੇ ਦੋ ਕੇ ਵਾਲ ਨੇ ਹਨਾ, ਗੰਜ ਜਿਹਾ ਪੈ ਗਿਆ ਨਾ ਵਿਚਾਲੇ।
ਆ ਵੀ ਧੋ ਲਿਆ ਤੂੰ ਮਾੜਾ ਚੀਰ ਕੇ ਪਾ ਲਈ ਵਿੱਚੋਂ।
ਹਾਂ, ਇੱਧਰ ਆਪਾਂ ਨੇ ਇਹ ਅੱਗ ਬਾਲ ਲਈ ਤੇ
ਟੁੱਟ ਚੱਕ ਲਿਆ ਨਾ ਗੋਹਾ ਕਰ ਲਿਆ। ਇਹ ਥੂਮ ਚੀਰ ਲਾਂਗੇ ਇੱਕ।
ਇੱਕ ਹਰਾ ਲਸਣ ਲੈ ਲਿਆ ਜੀ, ਬਰੀਕ ਇਹ ਕੱਟਾਂਗੇ। ਤੇ ਬਾਕੀ ਆਪਾਂ ਨੇ ਇਹ ਗੋਭੀ ਦਾ ਫੁੱਲ ਧੋ ਲਿਆ ਚੰਗੀ ਤਰ੍ਹਾਂ। ਹੁਣ ਇਹਨੂੰ ਕੱਦੂਕਸ਼ ਕਰਾਂਗੇ। ਜਿਹੜੀ ਮੌਸਮੀ ਗੋਭੀ ਹੁੰਦੀ ਹੈ ਨਾ, ਜਿਸ 'ਚ ਥੋੜ੍ਹੇ ਜਿਹੇ ਪਤਲੇ ਪਤਲੇ ਬਰੀਕ ਜਿਹੇ ਕਈ ਵਾਰ ਉਹ ਹੁੰਦੇ ਨੇ ਕੀੜੇ ਜਿਹੇ, ਸਪਰੇਅ ਨਾਲ ਮਰ ਜਾਂਦੇ ਨੇ। ਸਪਰੇਅ ਊਂ ਹੈ ਨਾ ਜ਼ਹਿਰ ਜਿਹੀ ਬਣਾ ਦਿੰਦੀ ਹੈ, ਕੌੜੀ ਕੌੜੀ ਨਹੀਂ ਬਣਦੀ ਸਬਜ਼ੀ।
ਸਪਰੇਅ ਊਂ ਖਰਾਬ ਕਰ ਰਹੀਆਂ ਅੰਦਰ ਹੁਣ ਜ਼ਹਿਰ ਹੋ। ਜਿਹੜੀ ਤਾਂ ਸਬਜ਼ੀ ਬਣ ਜਾਂਦੀ। ਕੱਲਾ ਕੱਲਾ ਤੋੜ ਕੇ ਦੇਖਾਂ ਮੈਂ ਤਾਂ, ਉਹ ਤਾਂ ਹੈ ਨਹੀਂ ਇਹ ਚੀਜ਼ ਤੇਰੀ।
ਇਕੱਠਾ ਹੀ ਹੋ ਜੂ ਕੱਦੂਕਸ਼ ਤਾਂ।
ਨਾ ਦੇਖ ਲਿਆ ਮੈਂ।
ਗਰਮ ਪਾਣੀ 'ਚ ਤਾਂ ਨਿਕਲ ਜਾਂਦੇ ਨੇ ਵੈਸੇ ਜੇ ਪਾ ਦੋ।
ਬਰੀਕ ਕਰਾਂ ਕਿ ਮੋਟੇ ਸੇ ਕਰਾਂ ਇੱਧਰ?
ਨਾ, ਬਰੀਕ ਹੀ ਠੀਕ ਹੈ।
ਇਹ ਕਰ ਲਿਆ ਨਾ।
ਹਾਂ। ਹਾਂਜੀ, ਆਪਾਂ ਨੇ ਸਾਰੀ ਤਿਆਰੀ ਕਰ ਲਈ। ਇਹ ਦੇਖੋ, ਇਹ ਆਪਾਂ ਨੇ ਜਿਹੜੀ ਗੋਭੀ ਸੀ ਕੱਦੂਕਸ਼ ਕਰ ਲਈ, ਵਿੱਚ ਇੱਕ ਹਰਾ ਲਸਣ ਕੱਟ ਲਿਆ, ਇੱਕ ਹਰੀ ਮਿਰਚ ਕੱਟ ਲਈ ਤੇ ਥੋੜ੍ਹਾ ਜਿਹਾ ਹਰਾ ਧਨੀਆ। ਹੁਣ ਪਾਉਂਦੇ ਆ ਇਹਦੇ ਵਿੱਚ ਥੋੜ੍ਹੀ ਜਿਹੀ ਲਾਲ ਮਿਰਚ। ਅਸੀਂ ਹਲਦੀ ਵੀ ਲਈ ਹੈ, ਤੁਸੀਂ ਸਕਿੱਪ ਕਰ ਸਕਦੇ ਹੋ। ਨਮਕ ਲਿਆ ਤੇ ਗਰਮ ਮਸਾਲਾ ਪਾ ਸਕਦੇ ਹੋ, ਜਾਂ ਫਿਰ ਮਤਲਬ ਕਿ ਵੀ ਜਿਹੜਾ ਆਪਣਾ ਜੀਰਾ ਹੁੰਦਾ ਜੀ, ਉਹਨੂੰ ਇਸ ਤਵੇ ਤੇ ਭੁੰਨ ਕੇ ਕੁੱਟ ਕੇ ਉਹ ਪਾ ਸਕਦੇ ਹਾਂ। ਆਪਸ਼ਨ ਹੈ ਵੀ ਚਾਹੇ ਗਰਮ ਮਸਾਲਾ ਪਾ ਲਓ ਤੇ ਚਾਹੇ ਜੀਰਾ ਭੁੰਨ ਕੇ ਪਾ ਲਓ।
ਮੰਮੀ ਨੂੰ ਚਿੱਟੇ ਚਿੱਟੇ ਜਿਹੇ ਪਰੌਂਠੇ ਵਧੀਆ ਨਹੀਂ ਲੱਗਦੇ, ਉਹ ਕਹਿੰਦੇ ਨੇ ਹਲਦੀ ਪਾ ਲਿਆ ਕਰੋ।
ਹੂੰ, ਅੰਦਰ ਜਾਈ ਜਾਂਦੀ।
ਪੀਲੇ ਪੀਲੇ ਪੀਲੇ। ਉਹ ਤਾਂ ਆਲੂਆਂ 'ਚ ਵੀ ਕਹਿੰਦੇ ਨੇ ਨਾ ਵੀ ਹੁਣ ਤੁਸੀਂ ਚਿੱਟੇ ਜਿਹੇ ਬਣਾਉਣ ਲੱਗ ਗਈਆਂ, ਆਪਾਂ ਪਾਉਂਦੀਆਂ ਨਹੀਂ ਨਾ ਆਲੂਆਂ 'ਚ, ਪਾਇਆ ਕਰੋ।
ਹੂੰ। ਹੋਰ ਵੇਲਣਾ ਆ ਗਿਆ, ਵੇਲਣਾ ਮੈਂ ਕਿੱਧਰ ਗਿਆ? ਆ ਪਿਆ। ਫਿਰ ਜਾਂਦੀ ਅੰਦਰ ਦੇ ਨਾਲ ਨੇੜੇ ਹੈ, ਹੁਣ ਹਵਾ ਦੂਰ ਕਹਿੰਦੇ ਨੇ। ਸਾਰਾ ਪੇੜਾ ਹੱਥ ਨਾਲ
ਇਹ ਆਪਾਂ ਛੋਟੇ ਛੋ ਇੱਕ 'ਚ ਪੈ ਜੂ ਕਿ ਦੋ 'ਚ ਪੈਣਗੇ? ਨਿਕਲਣਗੇ ਤਾਂ ਨਹੀਂ ਇੱਕ 'ਚ?
ਆ ਨਹੀਂ ਪੈਣੀ, ਇੱਕ ਦੋ ਚ ਪਊਗਾ। ਹਾਂ, ਆਲੂ ਵਾਲੇ ਟਾਈਪ ਲੈ ਲਿਆ ਤਾਂ ਦੋ ਦੋ। ਹੁਣ ਕੁਛ ਕੁ ਜਾ ਪਤਾ ਨਹੀਂ ਪੈ ਜੇ ਕੋਈ ਪਤਾ ਨਹੀਂ।
ਦੋ ਹੀ ਤਰ੍ਹਾਂ ਪਾ ਕੇ ਦੇਖ ਲੈਂਦੇ ਆ ਨਾ।
ਹਾਂ ਹਾਂ, ਪਹਿਲਾਂ ਇੱਕ ਆਹ ਕਰ ਲੈਂਦਾ ਡਬਲ ਵਾਲਾ, ਫਿਰ ਦੇਖਦੇ ਆ ਦੂਜੀ ਵਾਰੀ।
ਇਹ ਜਿਹੜਾ ਮਿਕਸਚਰ ਤਿਆਰ ਕੀਤਾ ਜੀ ਆਪਾਂ ਨੇ, ਕਈ ਵਾਰ ਤਾਂ ਗਿੱਲਾ ਜਿਹਾ ਹੁੰਦਾ, ਫਿਰ ਡਬਲ 'ਚ ਪੈਂਦਾ।
ਹੂੰ, ਕੁਛ ਕੁ ਜਾ।
ਕਈ ਵਾਰ ਜੇ ਰਫ ਜਿਹਾ ਹੋਵੇ, ਸੁੱਕਾ ਜਿਹਾ, ਫਿਰ ਸਿੰਗਲ 'ਚ ਵੀ ਪੈ ਜਾਂਦਾ। ਆਲੂਆਂ 'ਚ ਤਾਂ ਕਾਫੀ ਲੇਸ ਹੁੰਦਾ ਜੀ, ਉਹ ਤਾਂ ਸਿੰਗਲ 'ਚ ਹੀ ਪੈ ਜਾਂਦੇ ਨੇ। ਸਿੰਗਲ 'ਚ ਵੈਸੇ ਜ਼ਿਆਦਾ ਵਧੀਆ ਲੱਗਦਾ।
ਹੂੰ, ਡਬਲ ਤਾਂ ਪਹਿਲਾਂ ਬਣਾਉਂਦੀਆਂ ਨੇ ਬੀਬੀਆਂ, ਡਬਲ ਹੀ ਬਣਦੀਆਂ ਦੀਆਂ ਆਲੂ ਵਾਲੇ ਪਰੌਂਠੇ।
ਤੁਹਾਨੂੰ ਨੇੜੇ ਤੋਂ ਦਿਖਾਉਂਦੇ ਆ ਜੀ। ਇਹ ਦੇਖੋ, ਇਹ ਆਪਾਂ ਚੰਗੀ ਤਰ੍ਹਾਂ ਭਰ ਲਿਆ। ਇਹਨੂੰ ਆਪਾਂ ਵਿੱਚ ਵੀ ਉਹ ਲਾ ਸਕਦੇ ਹਾਂ,
ਜਿਵੇਂ ਆਪਾਂ ਆਹ ਨਿਕਲਦਾ ਵੀ ਨਹੀਂ ਇਸ ਤਰ੍ਹਾਂ, ਘਿਓ ਵੀ ਲਾ ਦਿਓ, ਆਲੂ 'ਚ ਵੀ ਲਾ ਦਿੰਦੇ, ਵਿੱਚ ਵੀ ਘਿਓ ਵੀ ਲਾ ਦਿੰਦੇ, ਨਿਕਲਦਾ ਨਹੀਂ ਹੈਗਾ।
ਉਹ ਵਿੱਚ ਪੜੇਥਣ ਦਾ ਚਾਹੇ ਨਾ ਲਾਵੇ, ਕਿਉਂਕਿ ਉਹ ਪੜੇਥਣ ਤੋਂ ਬਿਨਾਂ ਜ਼ਿਆਦਾ ਉਹ ਹੋ ਜਾਂਦਾ, ਚਿਪਕ ਜਾਂਦਾ।
ਤਾਂ ਹੀ ਵੇਲਣੇ ਤੋਂ ਬਗੈਰ ਹੀ ਤੇ ਸੋਹਣਾ ਹੂੰ ਬਣ ਜਾਂਦਾ।
ਠੀਕ ਆ ਗਿਆ ਨਾ।
ਇਹ ਥੋੜਾ ਤਵਾ ਨਾ ਉਹ ਪਰਲਾ ਵੱਟਾ ਹੈ ਥੋੜਾ ਟੇਢਾ ਜਿਹਾ।
ਹਾਂ, ਇੱਧਰ ਨੂੰ ਰੁੜ ਰਿਹਾ ਇਹ।
ਇਹ ਹਾਂ, ਇਹ ਚਾਈ ਨਹੀਂ ਹੈ, ਲਵਾਇਆ ਸੀਗਾ ਉਧਰ ਮੰਮੀ ਨੇ ਕੁਛ। ਤਵਾ ਨਹੀਂ ਧਰਿਆ ਜਾਂਦਾ ਵੈਸੇ ਚੁੱਲ੍ਹੇ ਉਹ 'ਤੇ ਧਰਿਆ ਜਾਂਦਾ। ਹੋ ਗਿਆ, ਭਰ ਗਿਆ ਹੁਣ।
ਇਹ ਆਪਣੀ ਆਪਣੀ ਚੋਇਸ ਹੁੰਦੀ ਹੈ ਜੀ। ਕਿਸੇ ਦਾ ਫੇਵਰਟ ਪਰੌਂਠਾ ਆਲੂ ਵਾਲਾ ਹੁੰਦਾ, ਕਿਸੇ ਦਾ ਮੂਲੀ ਵਾਲਾ, ਕਿਸੇ ਦਾ ਪਿਆਜ਼ ਵਾਲਾ। ਸਰਦੀ 'ਚ ਤਾਂ ਹਰੇ ਲਸਣ ਵਾਲੇ ਵੀ ਬਹੁਤ ਵਧੀਆ ਲੱਗਦੇ ਨੇ।
ਹੂੰ।
ਇੱਕ ਸਾਈਡ ਸੇਕ ਥੋੜਾ ਟੇਢੇ ਜਿਹੇ ਕਰਕੇ ਇੱਧਰ ਨੂੰ ਜਾਂਦਾ। ਦੇਸੀ ਘਿਓ ਦੇ ਤਾਂ ਹੋਰ ਵੀ ਵਧੀਆ ਲੱਗਦੇ ਆ।
ਵੈਸੇ ਭਾਰੀ ਜਿਹੇ ਨਿੱਗਰ ਜਿਹੇ ਹੋ ਜਾਂਦੇ ਨੇ।
ਹੂੰ, ਇਹ ਤਾਂ ਹੋ ਜਾਂਦੇ ਫਿਰ।
ਦੇਖੋ ਜੀ, ਆਪਣਾ ਪਰੌਂਠਾ ਬਣ ਕੇ ਤਿਆਰ ਹੈ ਦੋਏ ਸਾਈਡ ਤੋਂ। ਠੀਕ ਹੈ ਜੀ,
ਐਂ ਲੜ ਗਿਆ
ਬਹੁਤ ਸੋਹਣਾ ਬਣਿਆ।
ਕੋਈ ਇੱਧਰ ਨਾਲੇ ਸੋਹਣਾ ਬਣ ਗਿਆ।
ਹਾਂ,
ਹੁਣ ਇੱਕ ਵਾਲਾ ਪਾ ਕੇ ਦੇਖਦੇ ਹਾਂ।
ਦੇਖਦੇ ਆ ਜੀ ਜੇ ਲੋਟ ਆਇਆ ਇੱਕ 'ਚ, ਨਹੀਂ ਫਿਰ ਦੋ 'ਚ ਹੀ ਬਣਾਵਾਂਗੇ ਸਾਰੇ। ਹੁਣ ਇਹ ਦੁਪਹਿਰ ਤਿੰਨ ਕੁ ਵਜੇ ਦਾ ਟਾਈਮ ਹੈ ਜੀ, ਬਸ ਇੱਕ ਇੱਕ ਪਰੌਂਠਾ ਹੀ ਸਾਰੇ ਛਕਣਗੇ। ਜਿਵੇਂ ਤੁਹਾਨੂੰ ਦੱਸਿਆ ਵੀ ਦੁਪਹਿਰ ਸਰਦੀਆਂ 'ਚ ਸਾਡੀ ਰੋਟੀ
ਚਾਹ ਵੀ ਰਿੱਝ ਗਈ ਹੋਣੀ, ਦੁੱਧ ਪਾਉਣਾ ਸਿਮ ਕਰਕੇ ਚਾਹ ਧਰੀ ਹੋਈ ਹੈ।
ਵਿੱਚੇ ਪਾ ਦੇਣਾ ਸੀ ਨਾ ਦੁੱਧ, ਸਾਰਾ ਕੁਝ ਵਿੱਚੇ ਰਿੱਝੀ ਜਾਂਦਾ।
ਹਾਂ, ਮੈਂ ਕਿਹਾ ਚੱਲ ਇੰਨਾ ਅਦਰਕ ਉਦਰਕ ਪਾਇਆ ਵਾ ਥੋੜ੍ਹਾ ਹੋ ਜੂਗਾ ਠੀਕ, ਬਾਕੀ ਦੇਖਦੇ ਹਾਂ।
ਚਾਹ ਅਸੀਂ ਗੈਸ 'ਤੇ ਰੱਖੀ ਹੋਈ ਹੈ ਜੀ ਅੰਦਰ। ਇਹ 'ਚ ਵੀ ਘਿਓ ਦਾ ਚਮਚਾ ਪਾ ਦੇਣਾ ਸੀ।
ਹਾਂ, ਨਿਕਲਦਾ ਨਹੀਂ ਹੈਗਾ ਫਿਰ, ਹੈ ਨਿੱਗਰ ਹੋ ਜਾਣੇ। ਹਾਂਜੀ,
ਪਰੌਂਠਾ ਬਣ ਗਿਆ ਅੰਮੀ, ਛਕ ਲਓ।
ਕੋਈ ਨਹੀਂ। ਹਾਂਜੀ, ਅੰਦਰ ਦੇ
ਆ ਚਾਹ 'ਚ ਦੁੱਧ ਪਾਉਣਾ ਸੀ ਅੰਮੀ, ਨਿਕਲਿਆ ਤਾਂ ਨਹੀਂ ਹੈ ਨਾ?
ਨਾ ਨਾ, ਥੋੜਾ ਉਹ ਐ ਵੀ ਨਿਕ ਥੋੜਾ ਜਿਹਾ ਰਿਸਕ ਜੇ ਵਾਲਾ ਇੱਕ ਵੈਸੇ ਉਹ ਖੁਸ਼ਕ ਹੈ, ਇੰਨਾ ਨੀ ਨਿਕਲਦਾ ਹੈ, ਐਂ ਪਾਣਾ ਲੱਗੂਗਾ ਇਹ ਥੋੜਾ ਵਾਧਾ ਨਹੀਂ ਜ਼ਿਆਦਾ।
ਡਬਲ 'ਚ ਪਾ ਲੈਂਦੇ ਹਾਂ।
ਹਾਂ, ਡਬਲ ਚ ਇਹ ਥੋੜਾ ਘੱਟ ਹੋ ਰਹੂਗਾ ਕਿਉਂਕਿ ਉਹ ਹੁੰਦੀ ਹੈ ਨਾ
ਥੋੜ੍ਹਾ ਜਿਹਾ ਨਿਕਲਿਆ ਜੀ, ਬਾਹਲਾ ਤਾਂ ਨਹੀਂ ਨਿਕਲਿਆ, ਪਰ ਅਸੀਂ ਡਬਲ 'ਚ ਪਾਵਾਂਗੇ।
ਕੈੜੀ ਜਾਂ ਕੈੜਾ ਹੁੰਦਾ ਨਾ ਥੋੜੀ ਗੋਭੀ, ਉਹ ਵੇਲਦੇ ਟਾਈਮ ਵਿੱਚ ਥੋੜਾ ਜਿਹਾ।
ਹੂੰ ਹੂੰ ਅੰਦਰ ਬਣ ਗਈ ਜੀ ਚਾਹ। ਚਾਹ ਦੇ ਵਿੱਚ ਦੁੱਧ ਪਾਉਣ ਵਾਲਾ ਸੀਗਾ, ਮੰਮੀ ਪਾ ਰਹੇ ਨੇ, ਤੇ ਨਾਲੇ ਆਪਣੀ ਥਾਲੀ ਲਿਆਉਂਦੇ ਨੇ, ਨਾਲ ਮੱਖਣ ਲਿਆਉਂਦੇ ਨੇ। ਦੁਪਹਿਰੇ ਚਾਹ ਨਾਲ ਮੱਖਣ ਨਾਲ ਪਰੌਂਠਾ, ਤੇ ਹਰੀ ਮਿਰਚ ਆਪਾਂ ਵਿੱਚੇ ਪਾਈ ਹੋਈ ਹੈ, ਨਾਲ ਅਚਾਰ ਦੀ ਲਾਲ ਮਿਰਚ ਸਿਰਕੇ ਵਾਲੀ ਬਹੁਤ ਵਧੀਆ ਲੱਗਦੀ ਹੈ, ਉਹ ਲੈ ਲਓ। ਠੀਕ ਹੈ ਜੀ, ਇਸੇ ਤਰ੍ਹਾਂ ਅਸੀਂ ਤੁਹਾਨੂੰ ਪੰਜਾਬੀ ਕਲਚਰ ਦਿਖਾਉਂਦੇ ਰਹਾਂਗੇ। ਇੱਧਰ ਡੈਡੀ ਦੁਪਹਿਰ ਵਾਲੀ ਨੀਂਦ ਕੱਢ ਰਹੇ ਨੇ।
ਡੈਡੀ ਬੈਗ।
ਹਾਂ, ਸਵੇਰੇ ਜਲਦੀ ਉੱਠ ਜਾਂਦੇ ਨੇ ਜੀ, ਜਲਦੀ ਗੁਰਦੁਆਰੇ ਜਾਂਦੇ ਨੇ, ਫਿਰ ਦਿਨ 'ਚ ਪੈ ਲੈਂਦੇ ਨੇ। ਚਲ ਹੋਰ ਕਰਨਾ ਵੀ ਕੀ ਹੁੰਦਾ ਹੈ ਨਾ।
ਹੂੰ, ਹੋਰ ਟਾਈਮ ਐਂ ਪਾਸ ਹੋ ਜਾਂਦਾ।
ਇਹ ਵੀ ਦੇਖੋ ਜੀ, ਬਹੁਤ ਵਧੀਆ ਬਣ ਗਿਆ। ਐਡਾ ਨਹੀਂ ਨਿਕਲਿਆ ਹੈਗਾ ਜਿੰਨਾ ਲੱਗਦਾ ਸੀ ਵੀ ਨਿਕਲੂਗਾ।
ਹੂੰ, ਮੈਂ ਵੀ ਠੀਕ ਠੀਕ।
ਫਿਰ ਜ਼ਿਆਦਾ ਰੜਿਆ ਨਹੀਂ ਮੰਮੀ ਤੋਂ ਖਾਧਾ ਜਾਣਾ, ਤਾਰ ਦੋ।
ਹੂੰ, ਬਸ ਕਰ।
ਉਹ ਥੋੜ੍ਹਾ ਸਖਤ ਜਿਹਾ ਹੋ ਜਾਂਦਾ ਜੀ ਜ਼ਿਆਦਾ ਰੜਿਆ ਹੋਇਆ, ਬਜ਼ੁਰਗਾਂ ਤੋਂ ਕਿੱਥੇ ਖਾਧਾ ਜਾਂਦਾ ਹੈ।
ਹੁਣ ਥੋੜਾ ਅੱਗੇ ਹੋ ਗਿਆ ਚੁੱਲ੍ਹਾ, ਦਰਵਾਜ਼ਾ ਖੁੱਲ ਜਾਂਦਾ।
ਮੰਮੀ ਆਪਣਾ ਮੱਖਣ ਪਾ ਲਿਆ ਏ,
ਹਾਂ,
ਇੱਥੇ ਰੱਖ ਦਿੰਦੇ ਆ, ਮੰਜੇ ਤੇ ਬਹਿ ਕੇ ਖਾ ਲੈਣਗੇ।
ਮੰਮੀ ਆ ਇੱਥੇ ਗੋਭੀ ਜੀ ਵੀ ਥੋੜੀ ਜਿਹੀ ਉਹ ਕੱਦੂਕਸ ਕਰਕੇ ਇਹ ਖਿੰਡਦੀ ਜ਼ਿਆਦਾ ਗੋਭੀ, ਕੱਲੀ ਕੱਲੀ ਜ਼ਿਆਦਾ ਹੁੰਦੀ ਹੈ।
ਹੂੰ ਠੀਕ ਹੈ ਜੀ, ਗੁਰੂ ਮਹਾਰਾਜ ਸਭ ਦਾ ਭਲਾ ਕਰਨ, ਸਭ ਨੂੰ ਤੰਦਰੁਸਤੀਆਂ ਤਰੱਕੀਆਂ ਦੇਣ। ਫਿਰ ਅਗਲੀ ਵੀਡੀਓ 'ਚ ਮਿਲਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।